ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੰਮ ਤੇ ਚੱਲੇ ਆ ਤੇ ਸਨੋ ਹੁਣ ਅੱਜ ਤਾਂ ਜੰਮ ਗਈ ਆ, ਜਿਹੜੀ ਪਈ ਸੀ ਪੂਰੀ ਸਖਤ ਹੋਈ ਪਈ ਆ। ਧੁੱਪ ਨਿਕਲੀ ਸੀ ਕੱਲ, ਇਸ ਕਰਕੇ ਜੰਮ ਗਈ ਆ। ਤੇ ਬੱਸ ਆਉਣ ਵਾਲੀ ਆ, ਬੱਸ ਦੇ ਇੰਤਜ਼ਾਰ 'ਚ ਇੱਥੇ ਬੱਸ ਸਟਾਪ ਤੇ ਆਈ ਆ। ਆ ਜਿਹੜੀ ਪਈ ਆ ਨਾ, ਇਹ ਹੁਣ ਤਿਲਕਣ ਬਣੇਗੀ ਕਿਉਂਕਿ ਧੁੱਪ ਨਿਕਲਦੀ ਆ। ਇਹ ਦੇਖੋ, ਪੈਰ ਤਿਲਕਣਾ, ਬਹੁਤ ਧਿਆਨ ਨਾਲ ਚੱਲਣਾ ਪੈਣਾ। ਧੁੱਪ ਨਾਲ ਪੂਰੀ ਸਖਤ ਹੋ ਗਈ। ਇਹ ਦੇਖੋ, ਪੈਰਾਂ ਨਾਲ ਕਿੰਨੀ ਆਵਾਜ਼ ਆਉਂਦੀ ਆ। ਚਲੋ, ਅੱਜ ਤਾਂ ਦਿਨ ਜਾਣਾ, 2 ਦਿਨ ਛੁੱਟੀ ਫਿਰ। ਕਹਿੰਦੇ ਅਜੇ ਫਰਵਰੀ ਚ ਅਜੇ ਪੈਣੀ ਆ ਹੋਰ। ਇਸ ਤਰ੍ਹਾਂ ਦਾ ਮੌਸਮ ਅਜੇ ਰਹਿਣਾ ਹੈਗਾ ਫਰਵਰੀ ਦਾ ਮਹੀਨਾ। ਆ ਲਓ ਜੀ, ਆਉਣੇ ਸ਼ੁਰੂ ਹੋ ਗਏ ਕਬੂਤਰ। ਵਾਹ, ਮੈਂ ਇਹਨਾਂ ਲਈ ਫੂਡ ਲੈ ਕੇ ਆਇਆ ਕਰਨਾ। ਜਦੋਂ ਜ਼ਿਆਦਾ ਠੰਡ ਸੀ ਤੇ ਇਹ ਵੀ ਚਲੇ ਜਾਂਦੇ ਆ, ਤੇ ਅੱਜ ਹੀ ਦੇਖੇ ਆ। ਹੁਣ ਬਸ ਇਹ ਆਉਣੇ ਸ਼ੁਰੂ ਹੋ ਜਾਣੇ ਆ, ਮੌਸਮ ਜਿਵੇਂ ਜਿਵੇਂ ਸਾਫ਼ ਹੁੰਦਾ ਜਾਏਗਾ। ਅੱਜ ਮੇਰੇ ਕੋਲੇ ਬ੍ਰੈਡ ਆ, ਮੈਂ ਇਹਨਾਂ ਨੂੰ ਬ੍ਰੈਡ ਪਾ ਦਿੰਦੀ ਆ ਤੋੜ ਕੇ। ਇਹ ਹੁਣ ਮੈਂ ਇਹਨਾਂ ਵਾਸਤੇ ਇਕੱਠੇ ਖਰੀਦ ਕੇ ਰੱਖ ਲੈਣਾ ਤੇ ਰੋਜ਼ ਥੋੜਾ ਜਿਹਾ ਲਿਆਇਆ ਕਰਨਾ ਤੇ ਜ਼ਰੂਰ ਪਾਉਣਾ। ਜਦੋਂ ਪੂਰਾ ਸਾਫ਼ ਮੌਸਮ ਹੋ ਗਿਆ ਤੇ ਬਹੁਤ ਜ਼ਿਆਦਾ ਆਉਂਦੇ ਆ। ਆਹ ਦੇਖੋ ਜੀ, ਇਹ ਵੀ ਪਾਈ ਜਾਂਦਾ ਬੈਠਾ। ਮੈਂ ਕਿਹਾ ਮੈਂ ਵੀ ਥੋੜਾ ਜਿਹਾ ਸੁੱਟ ਦਿਆਂ ਇਹਨਾਂ ਨੂੰ। ਬਹੁਤ ਵਧੀਆ ਲੱਗਦਾ ਜਦੋਂ ਇਹ ਆਪਦਾ ਫੂਡ ਲੱਭਦੇ ਰਹਿੰਦੇ ਇੱਧਰ ਉੱਧਰ। ਇਹ ਤਾਂ ਦੋ ਹੀ ਦੇਖੇ ਨੇ। ਆ ਗਏ ਹੁਣ ਕੰਮ ਦੇ ਨੇੜੇ, ਲਾਈਟਾਂ ਕ੍ਰਾਸ ਕਰੀਆਂ। ਅੱਜ ਕੋਈ ਬਹੁਤੀ ਸਵਾਰੀ ਵੀ ਨਹੀਂ ਸੀ, ਉਤਰਨ ਵਾਲੇ ਇੱਕ ਦੋ ਹੀ ਸੀ ਬਸ। ਲਾਸਟ ਅਸੀਂ ਉਤਰੇ ਆ। ਇੱਕ ਲੇਡੀ ਹੋਰ ਸੀ, ਉਹਨਾਂ ਨੇ ਇੱਧਰ ਨਾਲ ਦੀ ਕੰਪਨੀ 'ਚ ਜਾਣਾ ਸੀ। ਚਲੋ ਸ਼ੁਕਰ ਹੈ ਕਿ ਸਾਈਡ ਵਾਕ ਬਹੁਤ ਸਾਫ਼ ਕੀਤੀ ਹੋਈ, ਚੱਲਣਾ ਸੌਖਾ। ਬਾਕੀ ਸਾਰੀ ਇਕੱਠੀ ਕਰਕੇ ਪਾਸੇ ਤੇ ਲਾਈ ਪਈ ਆ। ਜਿੱਥੋਂ ਸਾਫ਼ ਨਹੀਂ ਕੀਤਾ ਚੱਲਣ ਵਾਸਤੇ, ਉੱਥੇ ਚੱਲਣ ਵਾਲਿਆਂ ਨੇ ਆਪੇ ਸਾਫ਼ ਕਰਤਾ, ਪੈਰਾਂ ਨਾਲ ਹੀ ਡੰਡੀਆਂ ਬਣਾਤੀਆਂ। ਆ ਹੁਣ ਇੰਨਾ ਕੁ ਰਸਤਾ ਹੈ ਜਿਹੜਾ ਇਹ ਚੱਲਣ ਵਾਲੀ ਆ ਡੰਡੀ ਬਣੀ ਹੋਈ ਹੈ।
ਦੇਖੋ, ਰੇਲਵੇ ਲਾਈਨ ਵੀ ਢਕੀ ਪਈ ਆ। ਦੇਖੋ, ਜਿਵੇਂ ਚਾਦਰ ਹੀ ਵਿਛਾਈ ਹੁੰਦੀ ਆ, ਇੰਨੀ ਸੌਫਟ ਆ। ਵਾਹ, ਚਾਦਰ ਦੀ ਤਹਿ ਆ। ਵੇਖੋ, ਕੋਈ ਜਾਣ ਕੇ ਵਿੱਚ ਦੀ ਚੱਲ ਕੇ ਗਏ ਆ। ਮੈਂ ਵੀ ਚੱਲ ਕੇ ਦੇਖਣਾ ਹੈ। ਸਾਡੇ ਇਕੱਠੀ ਕਰੀ ਹੋਈ ਹੈ ਨਾ ਜਿਹੜੀ, ਸੌਫਟ ਨੂੰ ਬਿਲਕੁਲ। ਹੁਣ ਬੱਸ ਆਉਣ ਵਾਲੀ ਆ ਤੇ ਘਰ ਪਹੁੰਚਦੇ ਆ।
ਕੰਮ ਤੋਂ ਜਾ ਰਹੇ ਆ ਹੁਣ ਵਾਪਸ, 4 ਦਿਨਾਂ ਦੀ ਛੁੱਟੀ ਹੋ ਗਈ ਆ ਹੁਣ, ਮੰਡੇ ਦੀ ਵੀ ਛੁੱਟੀ ਆ। ਤੇ ਦਿਨ ਵੀ ਬੜਾ ਸੋਹਣਾ, ਧੁੱਪ ਨਿਕਲੀ ਹੋਈ, ਪਰ ਥੋੜੀ ਥੋੜੀ ਠੰਡ ਹੈ, ਹਵਾ ਚੱਲ ਰਹੀ ਹਲਕੀ ਫੁਲਕੀ। ਬਹੁਤ ਟ੍ਰੈਫਿਕ ਹੋ ਰਿਹਾ, ਬੱਸ ਅਜੇ ਆਈ ਨਹੀਂ। ਟ੍ਰੈਫਿਕ ਕਰਕੇ ਕਾਫੀ ਸਨੋ ਘਟ ਗਈ ਆ ਹੁਣ, ਇੱਧਰ ਸਾਈਡਾਂ ਤੇ ਤਾਂ ਪਈ ਆ, ਪਰ ਇੱਥੇ ਘਾਹ ਤੋਂ ਸਾਰੇ ਸਾਫ਼ ਹੋ ਗਏ। ਕੰਮ ਤੋਂ ਬਾਅਦ ਮੈਂ ਜਾ ਰਹੀ ਸੀ, ਮੈਂ ਕਿਹਾ ਚਲੋ ਇਹ ਸਟੋਰ ਵੀ ਥੋੜਾ ਦੇਖ ਕੇ ਚੱਲਦੇ ਆ। ਇਹ ਹੈਗਾ ਚਾਈਨੀਜ਼ ਸਟੋਰ, ਕਾਫੀ ਸਮਾਨ ਹੈ ਇੱਥੇ ਵੀ ਬਹੁਤ। ਕਿਵੇਂ ਦਾਲਾਂ ਪ੍ਰੈਸ ਕਰ ਕਰ ਰੱਖੀਆਂ ਨੇ, ਐਂ ਚੱਕੋਗੇ ਲੱਗਦਾ ਕੀ ਪੈਕਟ ਆ। ਵੇਖੋ ਲੈ, ਮੂੰਗੀ ਦੀ ਦਾਲ ਆ, ਐਂ ਜਮਾ ਐਂ ਦਾਣਾ ਦਾਣਾ ਚਿਣ ਚਿਣ ਪਾਇਆ, ਜਿਵੇਂ ਮਰਜ਼ੀ ਲੈ ਜਾਓ ਹੱਥ 'ਚ। ਆਹ ਦੇਖੋ, ਇਹ ਦਾਲਾਂ ਸਾਰੀਆਂ, ਇਹ ਰਾਜਮਾ ਨੇ। ਆਹ ਦੇਖੋ ਚਣੇ, ਮੈਂ ਪੈਕਟ ਦੇ ਕਿੰਨੇ ਸੋਹਣੇ ਸੈੱਟ ਕਰੇ ਨੇ, ਇਹ ਦੇਖ ਰਹੀ ਹਾਂ ਮੈਂ ਤਾਂ। ਆਹ ਵੇਖੋ ਮਸਰੀ, ਬਹੁਤ ਬਰੀਕ ਆ ਦਾਲ ਇਹ, ਧੋਤੀ ਮੂੰਗੀ ਮੈਨੂੰ ਲੱਗਦਾ ਉਹੀ ਆ। ਕਾਫੀ ਰੱਖੀਆਂ ਇਹਨਾਂ ਨੇ ਵੀ ਕਿੰਨੀਆਂ ਬੜੇ ਸੋਹਣੇ ਤਰੀਕੇ ਨਾਲ ਸੈੱਟ ਬੜੀਆਂ ਸੋਹਣੀਆਂ ਕਰੀਆਂ। ਇਹ ਸਾਰੇ ਚਾਵਲ ਨੇ, ਚਾਵਲਾਂ ਦੇ bag, Thai mill rice, Thailand ਵਾਲੇ ਜੀ। ਫੁੱਲ ਗੁਲਦਸਤੇ ਬਹੁਤ ਰੱਖੇ ਆ। ਇਹ ਗੰਨਾ ਰੱਖਿਆ ਹੋਇਆ। ਹਰ ਕੋਈ ਫੁੱਲ ਫਲਾਵਰ ਹੀ ਖਰੀਦ ਰਿਹਾ। ਅੱਜ 14 ਫਰਵਰੀ, ਹਰ ਕੋਈ ਇਹੀ ਰੈੱਡ ਕਲਰ ਦੇ ਰੱਖੇ ਹੋਏ। 14 ਫਰਵਰੀ ਦਾ ਦਿਨ ਅੱਜ, ਹਰ ਇੱਕ ਦੇ ਹੱਥ 'ਚ ਅੱਜ ਤਾਂ ਫੁੱਲਾਂ ਦੇ ਗੁਲਦਸਤੇ ਹੀ ਨੇ। ਸਭ ਆ ਕੇ ਖਰੀਦ ਰਹੇ ਆ ਤੇ ਸੈਟਿੰਗ ਕਰ ਰਹੇ ਆ। ਇਹ ਹੈ ਜੀ ਬੱਸ ਸਟਾਪ ਬ੍ਰਿਜਪੋਰਟ ਰਿਚਮੰਡ। ਇਹ ਦੇਖੋ, ਬੱਸ ਦੀ ਕੋਈ ਮਾੜੀ ਮੋਟੀ ਖਰਾਬੀ ਹੋਣੀ ਉਤਰਨ ਚੜ੍ਹਨ 'ਚ ਲੋਕਾਂ ਨੂੰ, ਤੇ ਇੱਥੇ ਆ ਕੇ ਇਹ ਠੀਕ ਕਰ ਰਹੇ ਨੇ ਨਾਲ ਦੀ ਨਾਲ ਹੀ। ਇਹ ਨਹੀਂ ਕਿ ਬਸ ਇਹ ਪਾਸੇ ਲਾਤੀ ਜਾਂ ਵਰਕਸ਼ਾਪ ਜਾਏਗੀ, ਨਹੀਂ। ਇਹ ਦੇਖੋ, ਉਹਨਾਂ ਦੀ ਗੱਡੀ ਆਈ ਹੋਈ ਆ ਸੁਪਰਵਾਈਜ਼ਰ ਦੀ, ਚੈੱਕ ਕਰ ਰਹੇ ਆ ਤੇ ਹੁਣ ਇਹਨਾਂ ਨੇ ਠੀਕ ਕਰ ਦੇਣਾ ਇੰਨਾ ਕੰਮ, ਕਿਉਂਕਿ ਗੱਡੀ ਨਾਲ ਦੀ ਨਾਲ ਘੁੰਮਦੀ ਰਹਿੰਦੀ ਆ। ਪਿੱਛੇ ਖੜੀ ਹੈ ਇੱਕ ਗੱਡੀ ਉਹਨਾਂ ਦੀ। ਇੰਨਾ ਫਾਸਟ ਹੈ ਇਹਨਾਂ ਦਾ ਕੰਮ। ਕੰਮ ਤੋਂ ਹੁਣ ਵਾਪਸ ਆ ਗਿਆ। ਦੇਖਿਆ, ਸਨੋ ਤਾਂ ਬਿਲਕੁਲ ਪਾਣੀ ਬਣ ਰਿਹਾ ਹੁਣ। ਇਹ ਦੇਖੋ, ਸਾਰੀ ਪੰਘਰ ਗਈ ਆ ਤੇ ਅਜੇ ਇੱਧਰ ਰਹਿੰਦੀ ਆ, ਵਿੱਚ ਵਿੱਚ ਤਾਂ ਬਹੁਤ ਸਾਫ਼ ਹੋ ਗਈ ਆ। ਆਹ ਤਾਂ ਪੂਰੀ ਚਾਦਰ ਦੀ ਤਰ੍ਹਾਂ ਵਿਛੀ ਪਈ ਆ। ਉੱਤੇ ਚੱਲ ਕੇ ਦੇਖਿਆ, ਸਖਤ ਹੋਈ ਪਈ ਆ ਪੂਰੀ। ਬਸ ਹੁਣ ਬਾਰਿਸ਼ ਸ਼ੁਰੂ ਹੋ ਜਾਣੀ ਆ, ਕੱਲ੍ਹ ਕਹਿੰਦੇ ਆ, ਤੇ ਫੇਰ ਤਾਂ ਬਿਲਕੁਲ ਸਾਫ਼ ਸੁਥਰਾ, ਸਾਰੀ ਬਰਫ਼ ਨੇ ਐਂ ਚੱਲਣਾ ਜਿਵੇਂ ਹੜ੍ਹ ਆਇਆ ਹੁੰਦਾ। ਆਹ ਵੇਖੋ, ਜਿਵੇਂ ਬੂਟਿਆਂ ਦੇ ਉੱਤੇ ਟੋਪੀਆਂ ਧਰੀਆਂ ਹੁੰਦੀਆਂ ਸਜਾ ਕੇ, ਜਿੰਨੇ ਜਿੰਨੀ ਸਨੋ ਰੁਕ ਗਈ ਆ। ਖੂਬਸੂਰਤ ਲੱਗ ਰਹੇ ਆ ਪੂਰੇ। ਇਹ ਸਾਰਾ ਏਰੀਆ ਸਾਡੇ ਘਰ ਦੇ ਆਲੇ ਦੁਆਲੇ ਦਾ, ਸਾਡੇ ਸੁਪਰ ਸਟੋਰ, ਸ਼ਾਪਰ ਡਰੱਗ, ਸਾਰੇ ਸਟੋਰ ਨਾਲ ਨਾਲ ਨੇ, ਬੈਂਕ ਵੀ ਨਾਲ ਹੀ, ਸਟੋਰ ਵੀ ਨਾਲ ਹੀ। ਆਹ ਵੇਖੋ, ਸੀਟਾਂ ਲਾਈਆਂ ਹੋਈਆਂ, ਬੈਠੋ।
ਹਾਂ, ਉੱਤੇ ਪੂਰੇ ਸਾਫ਼ ਹੋ ਜਾਂਦੇ ਆ ਸਨੋ ਦੇ ਵਿੱਚ। ਬਹੁਤ ਸੋਹਣੀ ਹੈ।
ਨਿੱਕੇ ਨਿੱਕੇ ਬੂਟੇ ਜੇ ਇਸੇ ਦੇ ਸ਼ੋਅ ਪੀਸ ਜੇ ਬਣਾ ਦਿੰਦੇ ਆ, ਸਟੋਰਾਂ 'ਚ ਪਏ ਹੁੰਦੇ ਆ। ਇਸੇ ਨੂੰ ਫਿਰ ਵੇਚ ਦਿੰਦੇ ਨੇ ਰੰਗ ਰੰਗ ਕਰਕੇ।
ਇੱਥੇ ਤੁਰਨ ਦਾ ਤਾਂ ਕੋਈ ਉਹ ਨਹੀਂ, ਬੜੇ ਸਾਫਟ ਸਾਫਟ ਬਰਫ਼, ਰੂੰ ਆ ਰੂੰ। ਅਜੇ ਕੰਮ ਤੋਂ ਆਏ ਆ, ਘਰ ਵੀ ਨਹੀਂ ਪਹੁੰਚੇ। ਮੈਂ ਕਿਹਾ ਪਹਿਲਾਂ ਸਨੋ 'ਚ ਹੀ ਘੁੰਮੀਏ। 2-4 ਦਿਨਾਂ ਬਾਅਦ ਗਏ ਆ ਘਰੋਂ ਬਾਹਰ ਤੇ ਸਨੋ ਨੇ ਸਵਾਗਤ ਕੀਤਾ ਸਾਡਾ ਤਾਂ ਅੱਜ।